ਹੋ ਗਈ। ਆਹ ਭਾਈ ਬੈਟਮੇਟ ਟੀਕਾ ਏ, ਜਿਹੜਾ ਡੰਗਰ ਨੂੰ ਹੀਟ 'ਚ ਲਿਆਉਨੇ ਆ। ਆਪਣੀ ਉਹ ਝੋਟੀ ਆ ਜਿਹੜੀ, ਉਹ ਇਨਫੈਕਸ਼ਨ ਸਿੱਟਦੀ ਆ, ਪੱਸ ਆ ਉਹਦੇ ਅੰਦਰ। ਉਹਦੇ ਹੀਟ 'ਚ ਆਉਣ ਤੇ ਦਵਾਈ ਭਰ ਹੋਣੀ ਆ, ਪਰ ਉਹ ਹੀਟ ਲੇਟ ਹੋ ਜਾਣੀ, ਖਬਰੇ ਕਦ ਆਉਣੀ ਆ ਹੀਟ। ਉਹਦੇ ਕਰਕੇ ਆਪਾਂ ਨੇ ਆ 2 ml ਉਹਦੇ ਡੂੰਘਾ ਅੱਜ ਲਾ ਦੇਣਾ। ਅੱਜ ਲਾਏ ਤੇ ਜਾਣੀ ਕਿ ਅਸਲੀ 72 ਘੰਟੇ 'ਚ ਅਸਰ ਹੁੰਦਾ ਇਹਦਾ, ਜਾਣੀ ਕਿ ਕੱਲ੍ਹ ਨੂੰ ਉਹਦੇ ਸ਼ਾਮ ਤੱਕ ਹੀਟ ਪੂਰੀ ਆ ਜਾਣੀ। ਕੱਲ੍ਹ ਨੂੰ ਸ਼ਾਮ ਨੂੰ ਉਹਦੇ ਆਪਾਂ ਨੇ ਮੈਟਰੀਸੈਫ ਟਿਊਬ ਆ ਜਿਹੜੀ, ਉਹ ਭਰ ਦੇਣੀ। ਉਹਦੇ ਆਪਾਂ ਨੇ ਆਹ ਟੀਕਾ ਲਾ ਦੇਣਾ ਹੁਣ 2 ml ਡੂੰਘਾ ਲਾਉਣਾ, ਇਹ ਨਾੜ 'ਚ ਨਹੀਂ ਲਾਉਣਾ, ਇਹ ਡੂੰਘਾ ਟੀਕਾ ਲਾ ਕੇ ਇਹ ਡੂੰਘਾ ਲਾ ਦੇਣਾ ਟੀਕਾ, ਖਿੱਚ ਕੇ ਦੇਖ ਲੈਣਾ ਪਿੱਛੇ ਨੂੰ ਬਲੱਡ ਨਾ ਆਉਂਦਾ ਹੋਵੇ। ਬਸ ਇਹ ਤੱਕ ਹੀਟ 'ਚ ਆ ਜਾਣਾ, ਉਹ ਤੇ ਬਾਅਦ ਕੱਲ੍ਹ ਤੇ ਇਹਦੀ ਦਵਾਈ ਭਰਨੀ ਸ਼ੁਰੂ ਹੋ ਜਾਣੀ। ਜੇ ਇਹਦੀ ਹੀਟ ਉਡੀਕਦੇ ਤਾਂ ਲੇਟ ਹੋ ਜਾਣੀ ਤੀ। ਮਾੜੀ ਜਿਹੀ ਵੀਡੀਓ ਸ਼ੇਅਰ ਕਰਕੇ, ਕਮੈਂਟ ਕਮੁੰਟ ਕਰਕੇ ਚੱਕ ਦਿਓ ਕੰਮ ਨੂੰ।
ਉਹਦੇ ਵਿੱਚ ਇੱਕ ਗੱਲ ਐਡ ਔਨ ਕਰਨ 'ਤੇ ਰਹਿ ਗਈ ਤੀ, ਜਿਹੜਾ ਟੀਕਾ ਲਾਉਂਦੇ ਆ ਬੈਟਮੇਟ ਹੀਟ ਵਾਲਾ ਆਪਾਂ, ਇਹ ਨਾ ਬੱਚੇਦਾਨੀ ਜਿਹੜੀ ਵੀ ਪੱਸ ਜੰਮੀ ਜੁਮੀ ਵੀ ਆ ਵਿੱਚ ਪੁਰਾਣੀ ਆ, ਇਹ ਉਹਨੂੰ ਬਾਹਰ ਨੂੰ ਤੋਰ ਦਿੰਦਾ ਹੈ। ਅੰਦਰ ਤੇ ਪਾਣੀ ਆਉਂਦਾ ਤਾਰਾਂ ਪੂਰੀਆਂ, ਉਹਦੇ ਨਾਲ ਨਾ ਪੱਸ ਜ਼ਿਆਦਾਤਰ ਅੰਦਰ ਦੇ ਗੰਦ ਬਾਹਰ ਮਾਰਦੀ ਹੈ ਕੱਢ ਕੇ ਇਹ।